ਸਤਿ ਸ਼੍ਰੀ ਜੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪੰਜਾਹ ਓਵਰਾਂ ਦਾ ਵਨਡੇ ਮੈਚ ਸਿਰਫ ਪੰਜ ਗੇਂਦਾਂ 'ਚ ਖਤਮ, ਉਣੰਜਾ ਪੁਆਇੰਟ ਇੱਕ ਓਵਰ ਰਹਿ ਗਏ ਧਰੇ ਦੇ ਧਰੇ। ਕ੍ਰਿਕਟ ਜਗਤ 'ਚ ਮੱਚੀ ਤਰਥੱਲੀ। ਕ੍ਰਿਕਟ ਨੂੰ ਅਨਿਸ਼ਚਿਤਤਾਵਾਂ ਤੇ ਖੇਡ ਕਿਹਾ ਜਾਂਦਾ ਹੈ। ਇਸ ਵਿੱਚ ਕਦੋਂ ਕੀ ਹੋ ਜਾਵੇ, ਕੁਝ ਨਹੀਂ ਕਿਹਾ ਜਾ ਸਕਦਾ। ਅਜਿਹੀ ਘਟਨਾ ਸਾਹਮਣੇ ਆਈ ਹੈ ਕਿ ਜਿਸ ਨੇ ਕ੍ਰਿਕਟ ਜਗਤ ਨੂੰ ਹੈਰਾਨ ਕਰ ਦਿੱਤਾ ਹੈ। ਤਾਂ ਇੱਕ ਵਨਡੇ ਮੈਚ ਵਿੱਚ ਟੀਮ ਇੱਕ ਟੀਮ ਨੇ ਸਿਰਫ ਪੰਜ ਗੇਂਦਾਂ ਵਿੱਚ ਜਿੱਤ ਹਾਸਲ ਕਰ ਲਈ ਹੈ। ਇਸ ਇਸ ਵਨਡੇ ਮੈਚ ਨੇ ਪੂਰੇ ਪੂਰੇ ਪੰਜਾਹ ਓਵਰਾਂ ਦਾ ਸੀ। ਤੁਸੀਂ ਜ਼ਰੂਰ ਸੋਚ ਰਹੇ ਹੋਵੋਗੇ ਕਿ ਇਹ ਕਿਵੇਂ ਹੋ ਸਕਦਾ ਹੈ, ਪਰ ਜੇਕਰ ਤੁਹਾਨੂੰ ਦੱਸ ਤੁਹਾਨੂੰ ਲੱਗਦਾ ਹੈ ਕਿ ਇਹ ਕਿਵੇਂ ਹੋ ਸਕਦਾ ਹੈ, ਪਰ ਇਹ ਅਸਲ ਸੱਚਾਈ ਹੈ। ਬਿਲਕੁਲ ਇੱਦਾਂ ਹੀ ਹੋਇਆ ਹੈ ਆ ਸਾਰਾ ਕੁਝ। ਆਈ ਸੀ ਸੀ ਪੁਰਸ਼ ਅੰਡਰ ਉੱਨੀ ਵਿਸ਼ਵ ਕੱਪ ਅਮਰੀਕਾ ਕੁਆਲੀਫਾਇਰ ਨੇ ਇੱਕ ਮੈਚ ਵਿੱਚ ਹੋਇਆ ਸੀ। ਇੱਥੇ ਕੈਨੇਡਾ ਦੇ ਦੀ ਅੰਡਰ ਉੱਨੀ ਟੀਮ ਨੇ ਪੰਜਾਹ ਓਵਰਾਂ ਦੇ ਮੈਚ ਵਿੱਚ ਅਰਜਨਟੀਨਾ ਨੂੰ ਦੀ ਅੰਡਰ ਉੱਨੀ ਟੀਮ ਨੂੰ ਸਿਰਫ ਪੰਜ ਗੇਂਦਾਂ ਵਿੱਚ ਹਰਾ ਦਿੱਤਾ ਸੀ। ਇਸ ਮੈਚ ਨੇ ਪੂਰੇ ਕ੍ਰਿਕਟ ਜਗਤ ਦਾ ਧਿਆਨ ਆਪਣੇ ਵੱਲ ਖਿੱਚ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮੈਚ ਵਿੱਚ ਅਰਜਨਟੀਨਾ ਅੰਡਰ ਉੱਨੀ ਟੀਮ ਦੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ ਸੀ, ਪਰ ਟੀਮ ਦਾ ਇਸ ਇਹ ਫੈਸਲਾ ਪੂਰੀ ਤਰ੍ਹਾਂ ਗਲਤ ਸਾਬਤ ਹੋਇਆ ਹੈ। ਕੈਨੇਡਾ ਅੰਡਰ ਉੱਨੀ ਟੀਮ ਦੀ ਘਾਤਕ ਬੱਲੇਬਾਜ਼ ਬੱਲੇ ਗੇਂਦਬਾਜ਼ ਦੇ ਸਾਹਮਣੇ ਅਰਜਨਟੀਨਾ ਅੰਡਰ ਉੱਨੀ ਟੀਮ ਸਿਰਫ ਉੱਨੀ ਪੁਆਇੰਟ ਚਾਰ ਓਵਰਾਂ ਵਿੱਚ ਸਿਰਫ ਤੇਈ ਦੌੜਾਂ ਦੇ ਆਲ ਆਊਟ ਹੋ ਗਏ ਹਨ। ਟੀਮ ਦੇ ਸੱਤ ਖਿਡਾਰੀ ਆਪਣਾ ਖਾਤਾ ਖੋਲ੍ਹੇ ਬਿਨਾਂ ਹੀ ਆਊਟ ਹੋ ਗਏ ਹਨ। ਪੂਰੀ ਟੀਮ ਵੱਲੋਂ ਸਿਰਫ ਇੱਕ ਚੌਕਾ ਅਤੇ ਇੱਕ ਛੱਕਾ ਲਗਾਇਆ ਗਿਆ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਟੀਮ ਦਾ ਕੋਈ ਵੀ ਖਿਡਾਰੀ ਦੋਹਰੇ ਅੰਕ ਤੱਕ ਨਹੀਂ ਪਹੁੰਚ ਸਕਿਆ। ਕੈਨੇਡਾ ਅੰਡਰ ਉੱਨੀ ਟੀਮ ਨੇ ਚੌਵੀ ਦੌੜਾਂ ਦਾ ਮਾਮੂਲੀ ਮਾਮੂਲੀ ਟੀਚਾ ਸਿਰਫ ਪੰਜ ਗੇਂਦਾਂ ਵਿੱਚ ਹਾਸਲ ਕਰ ਲਿਆ ਹੈ। ਕੈਨੇਡਾ ਅੰਡਰ ਉੱਨੀ ਲਈ ਯੁਵਰਾਜ ਸਮਰਾ ਨੇ ਚਾਰ ਗੇਂਦਾਂ ਵਿੱਚ ਦੋ ਚੌਕੇ ਅਤੇ ਦੋ ਛੱਕੇ ਲਗਾਏ ਹਨ। ਅਰਜਨਟੀਨਾ ਟੀਮ ਨੇ ਵਾਧੂ ਤਿੰਨ ਦੌੜਾਂ ਦਿੱਤੀਆਂ ਹਨ। ਦੂਜੇ ਓਪਨਰ ਬੱਲੇਬਾਜ਼ ਧਰਮ ਪਲੇਟ ਧਰਮ ਪਟੇਲ ਨੇ ਇੱਕ ਗੇਂਦ ਵਿੱਚ ਇੱਕ ਦੌੜ ਬਣਾਈ ਹੈ। ਇਸ ਤਰ੍ਹਾਂ ਚੌਵੀ ਦੌੜਾਂ ਦਾ ਟੀਚਾ ਸਿਰਫ ਪੰਜ ਗੇਂਦਾਂ ਵਿੱਚ ਹਾਸਲ ਕਰ ਲਿਆ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।